ਮਾਹੀ, ਚਾਹੇ ਹਲੇ ਇਹ ਬਹੁਤ ਸਾਰੇ ਪੜਾਅ ਆਉਣੇ ਆ, ਪਹਿਲਾ, ਦੂਜਾ, ਤੀਜਾ, ਕਿਉਂਕਿ 16 ਰਾਊਂਡ ਦੇ ਕਰੀਬ ਜਿਹੜੇ ਅੰਦਰ VOTING ਹੋਣੀ ਹੈ, ਇਲੈਕਸ਼ਨ ਜਿਹੜੀ ਕਾਊਂਟਿੰਗ ਹੋਣੀ ਹੈ, ਪਰ ਇੱਕ ਤਰੀਕੇ ਨਾਲ ਇਹ ਆ ਵੀ ਇਹ ਰਿਵਾਈਵਲ ਦੇ ਉੱਤੇ ਅਕਾਲੀ ਦਲ।
ਬਿਲਕੁਲ, ਇਹ ਜਿਹੜੇ ਨਤੀਜੇ ਪਹਿਲਾਂ ਮਾਹਰਾਂ ਦੇ ਵੱਲੋਂ ਵੀ ਕਹੇ ਗਏ ਸੀ, ਇਹ ਰਿਵਾਈਵਲ ਮੋਡ ਤੇ ਕਹਿ ਸਕਦੇ ਹਾਂ ਅਕਾਲੀ ਦਲ, ਕਿਉਂਕਿ ਇੱਥੇ ਜੇਕਰ ਆਮ ਆਦਮੀ ਪਾਰਟੀ ਜਿੱਤਦੀ, ਹਜੇ ਫਿਲਹਾਲ ਨਤੀਜੇ ਬਾਕੀ ਆ, ਪਰ ਜੇਕਰ ਆਮ ਆਦਮੀ ਪਾਰਟੀ ਜਿੱਤਦੀ ਤਾਂ ਕੋਈ ਜੇਕਰ ਕਹੀਏ ਸਿਆਸਤ ਦੇ ਪੱਧਰ ਦੇ ਉੱਤੇ ਕੋਈ ਵੱਡਾ ਬਦਲਾਵ ਨਹੀਂ ਹੋਣਾ ਸੀ, ਨਾ ਪੰਜਾਬੀਆਂ ਨੂੰ ਹੋਣਾ ਸੀ ਤੇ ਨਾ ਹੀ ਪਾਰਟੀ ਦੇ ਪੱਧਰ ਤੇ ਆਮ ਆਦਮੀ ਪਾਰਟੀ ਨੂੰ ਹੋਣਾ ਸੀਗਾ। ਪਰ ਅਕਾਲੀ ਦਲ ਇਸ ਹਾਲਾਤ ਦੇ ਵਿੱਚ ਆ ਕਿ ਜੇਕਰ ਇੱਥੋਂ ਨਾ ਜਿੱਤਦੀ ਤਾਂ ਹੋਰ ਹੇਠਾਂ ਡਿੱਗ ਜਾਣਾ ਸੀ। ਇੱਥੋਂ ਜਿੱਤਣਾ ਅਕਾਲੀ ਦਲ ਦਾ ਬਹੁਤ ਜ਼ਰੂਰੀ ਸੀ ਤੇ ਲੀਡ ਫਿਲਹਾਲ ਬਣਾਈ ਹੋਈ ਹੈ ਸੁਖਵਿੰਦਰ ਕੌਰ ਹੁਣਾਂ ਨੇ।
ਜਿੱਤੇ ਨਾ, ਮੈਨੂੰ ਲੱਗਦਾ ਜੇ ਦੂਸਰੇ ਨੰਬਰ ਤੇ ਵੀ ਆਉਂਦੀ ਆ ਤੇ ਇੱਕ ਤਰੀਕੇ ਦੇ ਨਾਲ ਉਹਨਾਂ ਦੇ ਲਈ ਇਹ ਅਚੀਵਮੈਂਟ ਹੈ।
ਬਿਲਕੁਲ, ਅਕਾਲੀ ਦਲ ਮੋੜ ਉਸ ਤੇ ਹੈ ਨਾ, ਕਿਉਂਕਿ ਬਿਲਕੁਲ ਖਤਮ ਹੋਣ ਕੰਢੇ ਸੀਗੀ, ਫਿਰ ਬਾਅਦ ਦੇ ਵਿੱਚ ਇੰਨੇ ਫੈਕਸ਼ਨਸ ਹੋ ਗਏ ਉਹਨਾਂ ਦੇ, ਇੰਨੇ ਉਹਨਾਂ ਦੇ ਵਿੱਚੋਂ ਹੀ ਨਿਕਲ ਕੇ ਹੋਰ ਅਕਾਲੀ ਦਲ ਬਣ ਗਏ, ਅਕਾਲੀ ਦਲ ਪੁਨਰ ਸੁਰਜੀਤ ਦਲ ਬਣ ਗਿਆ, ਹਨਾ। ਤਾਂ ਉਹ ਸਾਰੇ ਜਿੰਨੇ ਵੀ ਅਕਾਲੀ ਦਲ ਬਣੇ ਆ, ਇੱਕ ਪਾਸੇ ਉਹ ਸਾਰੇ ਆ, ਇੱਕ ਪਾਸੇ ਅਕਾਲੀ ਦਲ ਆ, ਇੱਕ ਪਾਸੇ ਸੱਤਾ ਧਿਰ ਪਾਰਟੀ ਆ ਔਰ ਇੱਕ ਪਾਸੇ ਕਾਂਗਰਸ। ਆਪਾਂ ਕੱਲ੍ਹ ਵੀ ਡਿਸਕਸ਼ਨ ਕੀਤੀ ਸੀ ਕਿ ਕਾਂਗਰਸ ਹਥਿਆਰ ਟਾਲੇ ਹੋਏ ਆ ਉਹਨਾਂ ਦੇ ਵੱਲੋਂ, ਹਨਾ। ਤੇ ਪਰ ਇਹ ਤਿੰਨ ਤਰਫਾ ਮੁਕਾਬਲਾ ਜ਼ਰੂਰ ਸੀਗਾ ਇੱਥੇ। ਇੱਕ ਪਾਸੇ ਕਿਹਾ ਜਾ ਰਿਹਾ ਸੀਗਾ ਵੀ ਅਕਾਲੀ ਦਲ ਤੇ ਦੂਸਰੇ ਪਾਸੇ ਪੁਨਰ ਸੁਰਜੀਤੀ ਦਲ ਜਿਹੜਾ ਇਹ ਹੋ ਸਕਦਾ ਆ, ਤੇ ਆਮ ਆਦਮੀ ਪਾਰਟੀ ਸੱਤਾ ਧਿਰ ਜਿਹੜੀ ਪਾਰਟੀ ਹੈ ਤਾਂ ਉਹ ਉਹਨਾਂ ਵੀ ਮੁਕਾਬਲੇ ਦੇ ਵਿੱਚ ਸੀਗੀ ਤੇ ਤਿੰਨ ਤਰਫਾ ਮੁਕਾਬਲਾ ਸੀ, ਪਰ ਅਕਾਲੀ ਦਲ ਲਈ ਇਹ ਬੇਹੱਦ ਲਾਹੇਵੰਦ ਰਹਿਣ ਵਾਲਾ। ਤੇ ਉਹ ਲੋਕ ਜਿਹੜੇ ਨੇ ਉਹ ਫਿਰ ਸਿੱਖੀ ਨੂੰ ਪ੍ਰਮੋਟ ਜਿਹੜੀ ਕਰਦੀ ਆ ਪਾਰਟੀ, ਉਹਦੇ ਵੱਲ ਹੀ ਜਾਣਗੇ, ਰੁਝਾਨ ਉਹਨਾਂ ਦਾ ਉਧਰ ਹੀ ਹੋਊਗਾ। ਹਾਲਾਂਕਿ ਜਿਹੜੀ ਸੱਤਾ ਧਿਰ ਪਾਰਟੀ ਆ ਜ਼ਰੂਰ ਮੁਕਾਬਲੇ ਦੇ ਵਿੱਚ ਬਣੀ ਹੋਈ ਆ, ਨਤੀਜੇ ਬਦਲ ਸਕਦੇ ਆ, ਪਲਟ ਸਕਦੇ ਆ, ਪਰ ਅਕਾਲੀ ਦਲ ਜਿਸ ਤਰੀਕੇ ਦੇ ਨਾਲ ਲੀਡ ਲੈ ਰਹੀ ਆ ਤਾਂ ਉਹਦੇ ਵਿੱਚੋਂ ਇਹ ਜ਼ਰੂਰ ਆ ਕਿ ਅਕਾਲੀ ਦਲ ਦਾ ਇਹ ਵਧੀਆ ਸਿਸਟਮ, ਜੋ ਅਕਾਲੀ ਦਲ ਆ ਉਹ ਰਿਵਾਈਵਲ ਮੋਡ ਤੇ ਆ ਔਰ ਇਹ ਆਉਣ ਵਾਲੇ ਜਿਹੜੇ ਇਲੈਕਸ਼ਨ ਨੇ ਉਹਨਾਂ ਦੇ ਵਿੱਚ ਅਕਾਲੀ ਦਲ ਨੂੰ ਜ਼ਰੂਰ ਫਾਇਦੇਮੰਦ ਹੋ ਸਕਦਾ।
ਅੱਛਾ, ਇੱਕ ਇਹ ਵੀ ਚੀਜ਼ ਹੈ, ਕਿਉਂਕਿ ਜਦੋਂ ਅਸੀਂ ਗੱਲ ਕਰਦੇ ਸੀਗੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ, ਜਦੋਂ ਪਾਰਟੀ ਨਵੀਂ ਨਵੀਂ ਆਈ ਤੇ ਸਾਨੂੰ ਲੱਗਿਆ ਵੀ ਵਾਹ, ਇਹ ਤੇ ਉਹ ਪਾਰਟੀ ਹੈ, ਕਿਉਂਕਿ ਕਹਿੰਦੇ ਵੀ ਮੈਂ ਨਹੀਂ ਕੁਝ ਬਣਨਾ ਕਿਉਂਕਿ ਅਕਾਲੀ ਦਲ ਦਾ ਪਹਿਲਾ ਮੁੱਢ ਦਾ ਜਿਹੜਾ ਇੱਕ ਸਿਧਾਂਤ ਹੈ ਵੀ ਜਿਹੜਾ ਲੀਡਰ, ਜਿਹੜਾ ਮਤਲਬ ਹੈੱਡ ਹੈ, ਉਹ ਕੁਝ ਨਹੀਂ ਬਣਦਾ ਹੁੰਦਾ, ਨਾ ਉਹਨੂੰ ਕੈਬਨਿਟ ਮਿਨਿਸਟਰੀ ਚਾਹੀਦੀ, ਨਾ ਉਹਨੇ ਸੀਐਮ ਬਣਨਾ। ਪਰ ਬਾਅਦ ਵਿੱਚ ਸਾਨੂੰ ਲੱਗਣ ਲੱਗ ਪਿਆ ਵੀ ਇਹ ਤਾਂ ਸਭ ਕੁਝ ਆਪਣੇ ਪੱਲੇ ਚਾਹੁੰਦੇ ਨੇ, ਜਿਵੇਂ ਅੰਦਰ ਦੇ ਖਾਤੇ ਹੁੰਦੇ ਆ ਸੀ ਵੀ ਜੀ ਫਲਾਨੇ ਨੂੰ ਨਾ ਕਿਤੇ ਲੀਡਰ ਬਣਾ ਲਿਓ। ਪਰ ਇੱਕ ਬੰਨੇ ਇੱਕ ਉਹ ਵੀ ਸਿਨੈਰੀਓ ਸੀ ਵੀ ਦੂਸਰੀ ਪਾਰਟੀ ਦੇ, ਚਾਹੇ ਉਹ ਆਪਾਂ ਕਹਿ ਲਈਏ ਵੀ ਜਾਖੜ ਸਾਹਿਬ ਹੋਣ, ਚਾਹੇ ਹੋਰ ਲੀਡਰ ਹੋਣ ਵੱਡੀਆਂ ਪਾਰਟੀਆਂ ਦੇ, ਉਹ ਕਹਿੰਦੇ ਸੀ ਵੀ ਅਕਾਲੀ ਦਲ ਖੇਤਰੀ ਪਾਰਟੀ ਆ ਤੇ ਮਰਨੀ ਨਹੀਂ ਚਾਹੀਦੀ। ਫਿਰ BBM ਆ ਗਿਆ, ਫਿਰ ਉਸ ਤੋਂ ਬਾਅਦ ਹੁਣ ਪੀਯੂ ਦਾ ਮੋਰਚਾ ਲਾ ਲਿਆ। ਇਹ ਧਰਮ ਯੁੱਧ ਮੋਰਚਿਆਂ ਵਰਗੇ ਲੱਗਦੇ ਸੀ ਸਾਨੂੰ। ਤੁਹਾਨੂੰ ਲੱਗਦਾ ਵੀ ਖੇਤਰੀ ਪਾਰਟੀ ਇਸੇ ਕਰਕੇ ਵੀ ਰਿਵਾਈਵਲ ਤੇ ਆ?
ਬਿਲਕੁਲ, ਕਿਉਂਕਿ ਹੁਣ ਜਿੰਨੇ ਮੁੱਦੇ ਨਿਕਲ ਕੇ ਸਾਹਮਣੇ ਆਏ ਆ, ਪੰਜਾਬ ਦੇ ਨਾਲ ਜੁੜੇ ਹੋਏ ਮੁੱਦੇ ਆ, ਧੱਕੇ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਤੇ ਨਾ ਕਿਤੇ ਲੋਕ ਇਹ ਜ਼ਰੂਰ ਸਮਝਦੇ ਆ ਕਿ ਇਹਨਾਂ ਮੁੱਦਿਆਂ ਦੇ ਵਿੱਚ ਜੇਕਰ ਕੋਈ ਸਾਥ ਦੇ ਸਕਦਾ ਤਾਂ ਖੇਤਰੀ ਪਾਰਟੀ ਦੇ ਸਕਦੀ ਆ, ਠੀਕ ਹੈ।
ਅਸੀਂ ਆਮ ਆਦਮੀ ਪਾਰਟੀ ਇਹਨਾਂ ਮੋਰਚਿਆਂ 'ਚ ਬਿਲਕੁਲ ਉਹਨਾਂ ਦਾ ਵੀ ਸਾਥ ਰਿਹਾ, ਪਰ ਜਿਹੜਾ ਅਕਾਲੀ ਦਲ ਦੇ ਵਿੱਚ ਵੱਲੋਂ ਬੀਤੇ ਇੱਕ ਸਾਲ ਦੇ ਵਿੱਚ ਆਪਣੀ ਪੋਲਿਟਿਕਸ ਕੀਤੀ ਗਈ ਹੈ ਨਾ, ਉਹ ਵੀ ਦੇਖਣ ਵਾਲੀ ਹੈ, ਕਿਉਂਕਿ ਜਦੋਂ ਪੀਯੂ ਦਾ ਮੁੱਦਾ ਪਹਿਲਾਂ ਉੱਠਿਆ, ਇੱਕ ਸਾਲ ਤੋਂ ਹੀ ਚੱਲ ਰਿਹਾ ਮੁੱਦਾ, ਤੇ ਉਹਦੇ ਵਿੱਚ ਅਕਾਲੀ ਦਲ ਕਾਂਗਰਸ ਇਕੱਠੇ ਨਜ਼ਰ ਆਏ ਸੀਗੇ, ਹਨਾ? ਤੇ ਉਹ ਵੀ ਮਤਲਬ ਅਕਾਲੀ ਦਲ ਕਿਤੇ ਨਾ ਕਿਤੇ ਜੇਕਰ ਆਪਣੇ ਹਿੱਤ ਛੱਡਣੇ ਪੈ ਰਹੇ ਆ ਆਪਣੀ ਪੋਲਿਟਿਕਸ ਨੂੰ ਲੌਂਗ ਰਨ ਕਰਨ ਲਈ, ਤਾਂ ਉਹ ਛੱਡ ਵੀ ਰਹੀ ਆ। ਤਾਂ ਉਹ ਲੋਕ ਉਹ ਵੀ ਦੇਖ ਰਹੇ ਨੇ, ਉਹਨਾਂ ਨੂੰ ਲੱਗਦਾ ਕਿ ਹਾਂ, ਸਾਡੇ ਫੇਵਰ ਦੇ ਵਿੱਚ ਇਹ ਖੇਤਰੀ ਜੋ ਮੁੱਦੇ ਨੇ, ਇਹ ਖੇਤਰੀ ਪਾਰਟੀ ਹੀ ਚੱਕ ਸਕਦੀ ਹੈ। ਤਾਂ ਕਰਕੇ ਇਹ ਜ਼ਰੂਰ ਇਹ ਦੇਖਣ ਨੂੰ ਮਿਲ ਰਿਹਾ ਉਛਾਲ। ਹਾਲਾਂਕਿ ਜੇਕਰ ਆਪਾਂ ਮਨਦੀਪ ਖਾਲਸਾ ਹੁਣਾਂ ਦੀ ਗੱਲ ਕਰ ਲਈਏ, ਜਿਹੜੇ ਅਕਾਲੀ ਦਲ ਦੇ ਬਾਕੀ ਪਾਰਟਸ ਹੋਏ ਸੀਗੇ, ਉਹਨਾਂ ਦੇ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਸੀ ਮਨਦੀਪ ਖਾਲਸਾ ਨੂੰ, ਹਨਾ? ਪਰ ਕਿਤੇ ਨਾ ਕਿਤੇ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਦੋਂ ਖਡੂਰ ਸਾਹਿਬ ਦੀ ਚੋਣ ਹੋਈ ਤਾਂ ਉਸੇ ਵਹਾਵ ਦੇ ਵਿੱਚ ਮਨਦੀਪ ਖਾਲਸਾ ਵੀ ਆਇਆ, ਹਨਾ? ਉਸ ਵਹਾਵ ਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ, ਪਰ ਉਹ ਉਸ ਸਮੇਂ ਅੰਮ੍ਰਿਤਪਾਲ ਦਾ ਦੌਰ ਸੀ, ਠੀਕ ਹੈ? 2022 ਇਲੈਕਸ਼ਨ ਹੋਏ, ਉਹ ਦੌਰ ਆਮ ਆਦਮੀ ਪਾਰਟੀ ਦਾ ਦੌਰ ਸੀ। ਇਹ ਦੌਰ ਆਮ ਆਦਮੀ ਪਾਰਟੀ ਦਾ ਦੌਰ ਤਾਂ ਹੈ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੇ, ਹਾਂ, ਸੱਤਾ ਧਿਰ ਦੇ ਵਿੱਚ ਆਪਣੇ ਵੱਲੋਂ ਮਸ਼ੀਨਰੀ ਉਹਨਾਂ ਦੇ ਵੱਲੋਂ ਲਗਾਈ ਗਈ ਹੈ ਸਾਰੀ, ਆਪਣੇ ਵੱਲੋਂ ਉਹਨਾਂ ਦੇ ਵੱਲੋਂ ਹਰ ਚੀਜ਼ ਕੀਤੀ ਜਾ ਰਹੀ ਹੈ। ਪਰ ਜਿਹੜਾ ਅਕਾਲੀ ਦਲ ਦਾ ਹੈ, ਇਹ ਅਕਾਲੀ ਦਲ ਦਾ ਦੌਰ ਆ ਸਕਦਾ ਆ। ਇਹ ਕਿਤੇ ਨਾ ਕਿਤੇ ਉਹ ਹਿੰਟ ਵੀ ਹੈਗਾ ਆ ਕਿ ਅਕਾਲੀ ਦਲ ਜੇਕਰ ਪਾਰਟੀ ਦੇ ਪੰਜਾਬ ਦੇ ਮੁੱਦਿਆਂ ਤੇ ਖੜੇਗੀ, ਜੇਕਰ ਪੰਜਾਬ ਦੀ ਗੱਲ ਕਰੇਗੀ, ਤਾਂ ਅਕਾਲੀ ਦਲ ਨੂੰ ਵੀ ਲੋਕ ਸਵੀਕਾਰ ਕਰਨਗੇ। ਤਾਂ ਇਹ ਗੱਲ ਜ਼ਰੂਰ ਕਹਿ ਸਕਦੇ ਆ ਕਿ ਲੋਕਾਂ ਦੇ ਵੱਲੋਂ ਸਵੀਕ੍ਰਿਤੀ ਜਿਹੜੀ ਅਕਾਲੀ ਦਲ ਨੂੰ ਆ, ਉਹ ਇੱਥੇ ਅਪਣਾਇਆ ਜਾ ਰਿਹਾ ਹੈ। ਔਰ ਖੁੱਲੀਆਂ ਬਾਹਾਂ ਦੇ ਨਾਲ ਹਜੇ ਆਪਾਂ ਨਹੀਂ ਕਹਿ ਸਕਦੇ, ਜਿੱਤੇਗੀ ਤਾਂ ਆਪਾਂ ਕਹਿ ਸਕਦੇ ਹਾਂ, ਪਰ ਜ਼ਰੂਰ ਅਕਾਲੀ ਦਲ ਨੂੰ ਲੈ ਕੇ ਜੋ ਪਰਸੈਪਸ਼ਨ ਹੈ ਪੰਜਾਬ ਦੇ ਲੋਕਾਂ ਦੀ, tarn taran ਦੇ ਲੋਕਾਂ ਦੀ, tarn taran ਦੇ ਜੇਕਰ ਖਿੱਤੇ ਦੀ ਗੱਲ ਕਰੀਏ ਤਾਂ ਹੈਗਾ ਮਾਝੇ ਵੱਲ ਦਾ ਆ, ਪਰ ਜੇ ਕਹਿੰਦੇ ਜਿਹੜਾ ਇਹਦਾ ਸਾਰਾ ਬਿਹੇਵੀਅਰ ਆ ਉਹ ਮਾਲਵੇ ਵੱਲ ਦਾ ਆ, ਤੇ ਮਾਲਵੇ ਨੂੰ ਨਾਲ ਵੀ ਆਪਾਂ ਅਟੈਚ ਕਰਕੇ ਦੇਖ ਸਕਦੇ ਹਾਂ ਕਿ ਜਿਹੜਾ ਮਾਲਵਾ ਆ ਜਿਸ ਤਰੀਕੇ ਦੇ ਨਾਲ ਉਹ ਰਿਐਕਟ ਕਰਦਾ ਪੋਲਿਟਿਕਸ ਨੂੰ, ਤੇ ਮਾਝਾ tarn taran ਖਾਸ ਤੌਰ ਤੇ ਉਸੇ ਤਰੀਕੇ ਨਾਲ ਰਿਐਕਟ ਕਰਦਾ ਪੋਲਿਟਿਕਸ ਨੂੰ। ਤਾਂ ਇਹਦਾ ਮਤਲਬ ਕੀ ਹੈ ਕਿ ਅਕਾਲੀ ਦਲ ਕਿਤੇ ਨਾ ਕਿਤੇ ਮਾਲਵਾ ਦੇ ਵਿੱਚ ਵੀ ਆਪਣੀ ਪਕੜ ਬਣਾ ਸਕਦਾ। ਤਾਂ ਇਹ ਬਿਲਕੁਲ ਇੱਕ ਰਿਵਾਈਵਲ ਮੋਡ ਆ ਅਕਾਲੀ ਦਲ ਲਈ, ਔਰ ਬਾਕੀ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਹੁਣ ਨਤੀਜਾ ਕੀ ਨਿਕਲਦਾ।